ਤੇ ਜੇ ਛਾਪੇ ਨਾਲ ਹੁੰਦੇ, ਫਿਰ ਆਪਣੇ ਹਿਸਾਬ ਨਾਲ ਥੋੜੇ ਥੋੜੇ ਜਾਣਗੇ। ਅਸੀਂ ਵੀ ਇੱਥੇ ਹੀ ਆ ਜੀ, ਆ ਬੰਨ ਇੱਥੇ ਟੁੱਟ ਗਿਆ ਰਗਾੜੇ ਪਿੰਡ 'ਚ, ਉੱਥੇ ਕੰਮ ਤੇ ਲੱਗੇ ਬੰਨ ਤੇ।
ਅੱਜ ਬਾਰਾਂ ਅਗਸਤ ਦੀ ਅਪਡੇਟ ਹੈ। ਅਸੀਂ ਪੁੱਜੇ ਹਾਂ ਪਿੰਡ ਗੰਦੋਵਾਲ। ਗੰਦੋਵਾਲ ਦਾ ਤੁਸੀਂ ਬਹੁਤ ਸੁਣਿਆ ਹੋਣਾ, ਦਰਿਆ ਦੇ ਕੰਢੇ ਪਿੰਡ ਵਸਦਾ ਹੈ ਤੇ ਉੱਥੇ ਧੁੱਸੀ ਬੰਨ ਹੈਗਾ ਏ, ਉਹਨੂੰ ਥੋੜਾ ਪਾੜ ਪੈਣ ਲੱਗ ਪਿਆ ਜਿੱਥੇ ਕੰਮ ਚੱਲ ਰਿਹਾ। ਤੁਹਾਨੂੰ ਜੋ ਦਿਖਾ ਰਹੇ ਆ, ਇਹ ਸਾਰੀ ਇੱਥੇ ਦੀ ਅ, ਪ੍ਰਸ਼ਾਸਨ ਵੱਲੋਂ ਲੇਬਰ ਲੱਗੀ ਹੋਈ ਹੈ ਜੋ ਇੱਥੇ ਹੁਣ ਅ, ਦਰਖਤ ਸੁੱਟ ਕੇ ਤੇ ਇਹਦੇ ਉੱਪਰ ਮਿੱਟੀ ਦੇ ਬੋਰੇ ਪਾਣਗੇ ਜਾਂ ਪੱਥਰ ਸੁੱਟਣਗੇ ਕਿ ਧੁੱਸੀ ਦਾ ਬਚਾਅ ਰਵੇ ਤੇ ਪਿੰਡ ਬਚਿਆ ਰਵੇ। ਪਾਣੀ ਦਾ ਵਹਾਅ ਬਹੁਤ ਤੇਜ਼ ਏ। ਅਸੀਂ ਗੰਦੋਵਾਲ ਖੜੇ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਬਿਆਸ ਦਰਿਆ ਦਾ ਪੁਲ ਹੈ। ਮੇਰਾ ਵੀਰ ਦਿਖਾਏਗਾ, ਉਹ ਬਿਆਸ ਦਰਿਆ ਦਾ ਪੁਲ ਹੈ। ਇਹ ਪਿਛਲੀ ਵਾਰੀ ਜਿਹੜੀ ਜਗ੍ਹਾ ਤੇ ਖੜੇ ਆ ਪੱਕੀ ਹੈ। ਕਹਿੰਦੇ ਨੇ ਕਿ ਪਹਿਲਾਂ ਇੱਥੇ ਅ, ਇਹ ਜਗ੍ਹਾ ਪਾਟੀ ਸੀ, ਇੱਥੋਂ ਤੁਸੀਂ ਇੱਥੋਂ ਤੁਸੀਂ ਦਾ ਇਹ ਪਾੜ ਪਿਆ ਸੀ ਤੇ ਇਹ ਪੱਕਾ ਕਰ ਛੱਡਿਆ ਸੀ, ਇਹ ਪੱਥਰ ਸੁੱਟੇ ਨੇ ਦੇਖੋ ਇਹ ਪਿਛਲੀ ਵਾਰੀ।
ਸਾਰੀ ਜਿੰਨੀ ਪੱਕੀ ਕੀਤੀ ਹੈ।
ਤੇ ਮੇਰਾ ਵੀਰ ਥੋੜਾ ਜਿਹਾ ਅੱਗੇ ਆ ਕੇ ਉਹ ਵੀ ਦਿਖਾਣਾ ਕਿ ਇਹ ਵੀ ਪਿੱਛੋਂ ਖੁਰਨ ਲੱਗ ਪਈ ਹੈ ਥੱਲੋਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਹ ਉੱਪਰ ਪੱਕਾ ਏ, ਕਿਤੇ ਨਾ ਕਿਤੇ ਆ ਵੀ ਆ ਜਿਹੜੇ ਸਾਰੇ ਨੇ ਇਹ ਟੁੱਟ ਗਏ ਆ, ਪੱਥਰ ਦੇ ਲਾਏ ਹੋਏ ਨੇ, ਇਹ ਵੀ ਟੁੱਟ ਗਏ ਨੇ। ਉਹ ਪਿਛਲੀ ਸਾਈਡ ਥੱਲੋਂ ਖੁਰਦੀ ਪਈ ਏ। ਇੱਥੇ ਦਾ ਵੀ ਥੋੜਾ ਪ੍ਰਸ਼ਾਸਨ ਨੂੰ ਜ਼ਰੂਰ ਅ, ਧਿਆਨ ਦੇਣਾ ਜ਼ਰੂਰੀ ਹੈ ਪਹਿਲਾਂ ਹੀ ਕਿ ਕੱਲ ਨੂੰ ਕੋਈ ਇੱਥੇ ਭਾਰੀ ਨੁਕਸਾਨ ਨਾ ਹੋ ਸਕੇ। ਪਿੱਛੇ ਜਿਹੜਾ ਪ੍ਰਸ਼ਾਸਨ ਅ, ਕੰਮ ਕਰ ਰਹੇ ਨੇ ਉੱਥੇ ਤੇ ਉੱਥੋਂ ਦੇ ਹਾਲਾਤ ਨੇ ਤੇ ਜਿਹੜਾ ਪੌਂਗ ਡੈਮ ਦਾ ਪਾਣੀ ਏ। ਸਵੇਰੇ ਅੱਜ ਦੀ ਬਾਰਾਂ ਅਗਸਤ ਦੀ ਅ, ਸਵੇਰੇ ਅੱਠ ਵਜੇ ਦੀ ਅਪਡੇਟ ਏ। ਸਵੇਰੇ ਅੱਠ ਵਜੇ ਜਿਹੜਾ ਪੌਂਗ ਡੈਮ ਦਾ ਲੈਵਲ ਏ ਤੇਰਾਂ ਹਜ਼ਾਰ ਛਿਹੱਤਰ ਫੁੱਟ ਦਾ ਹੈਗਾ ਏ। ਦੋ ਲੱਖ ਕਿਊਸਕ, ਦੋ ਲੱਖ ਚਾਰ ਸੌ ਛਿਆਹਠ ਕਿਊਸਕ ਉੱਥੇ ਪਾਣੀ ਫਲੋ ਹੈ, ਮਤਲਬ ਪਿਆ ਹੋਇਆ ਹੈ। ਜਿਹੜਾ ਛੱਡਿਆ ਗਿਆ ਸਵੇਰੇ ਅੱਠ ਵਜੇ ਪਚਵੰਜਾ ਹਜ਼ਾਰ ਨੌ ਸੌ ਚਾਰ, ਛਪੰਜਾ ਹਜ਼ਾਰ ਦੇ ਕਰੀਬ ਕਿਊਸਕ ਪਾਣੀ ਸਵੇਰੇ ਅੱਠ ਵਜੇ ਛੱਡਿਆ ਗਿਆ, ਜਿਹਦਾ ਇਹ ਵਹਾਅ ਤੁਸੀਂ ਦੇਖ ਰਹੇ ਹੋ ਬਹੁਤ ਤੇਜ਼ ਨਾਲ ਦਰਿਆ ਦੇ ਵਿੱਚੋਂ ਨਿਕਲ ਰਿਹਾ। ਤੇ ਪਾਣੀ ਪਿੱਛੇ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ ਸਟੋਰ ਹੋ ਹੋ ਗਿਆ ਪਾਣੀ। ਜਿਹੜਾ ਇਸ ਅਪਡੇਟ ਦੇ ਵਿੱਚ ਮੈਨੂੰ WhatsApp ਰਾਹੀਂ ਆਇਆ ਹੈ, ਪੌਂਗ ਡੈਮ ਦੇ ਉੱਥੋਂ ਅ, ਹੈਗਾ ਡਾਟਾ ਇਹ। ਤੁਸੀਂ ਭਾਜੀ ਆਪਾਂ ਮੈਂ ਤੁਹਾਨੂੰ ਅ, ਦਿਖਾ ਵੀ ਦੇਣਾ। ਇਹ ਸਾਰਾ ਸਵੇਰ ਦਾ ਡਾਟਾ ਹੈ, ਬਾਰਾਂ ਵੱਜ ਕੇ ਅੱਠ ਮਿੰਟ ਦਾ ਹੈ।
ਉਹ ਬਾਰਾਂ ਅਗਸਤ ਦਾ ਹੈ, ਅੱਠ ਵਜੇ ਦਾ ਹੈ, ਇਹ ਸਾਰਾ ਟੋਟਲ ਲਿਖਿਆ ਹੋਇਆ ਹੈ। ਤੇ ਜਿਹੜਾ ਵੀਦਰ ਹੈ ਡਰਿਜ਼ਲਿੰਗ ਹਨਾ, ਉਹ ਬਹੁਤ ਜ਼ਿਆਦਾ ਪਿੱਛੇ ਬਰਸਾਤਾਂ ਹੋ ਰਹੀਆਂ ਨੇ, ਉਸ ਕਰਕੇ ਹੋ ਸਕਦਾ ਹੈ ਕਿ ਪਿੱਛੋਂ ਹੋਰ ਪਾਣੀ ਛੱਡਿਆ ਜਾਵੇ ਤੇ ਪਾਣੀ ਦਾ ਵਹਾਅ ਵੱਧ ਸਕਦਾ ਹੈ, ਫਸਲਾਂ ਨੂੰ ਨੁਕਸਾਨ ਕਰ ਸਕਦਾ ਹੈ। ਸੋ ਇਹ ਸੀ ਗੰਦੋਵਾਲ ਪਿੰਡ ਹੈ, ਜਿਹੜਾ ਰੜੇ ਮੋੜ ਦੇ ਨਜ਼ਦੀਕ ਹੀ ਹੈ, ਬਿਆਸ ਦਰਿਆ ਦੇ ਕੰਢੇ ਤੇ ਪੈਂਦਾ ਹੈ, ਠੀਕ ਹੈ, ਤੇ ਉੱਥੋਂ ਦੇ ਹਾਲਾਤ। ਧੰਨਵਾਦ।